ਸਕਦੇ ਵੀ ਇਦਾਂ ਹੋਇਆ ਨਹੀਂ ਹੋਇਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਗੁਰੂ ਇਦਾਂ ਨਹੀਂ ਕਰ, ਇਦਾਂ ਕਿਵੇਂ ਹੋ ਜਾਏਗਾ, ਗੁਰੂ ਕਰ ਸਕਦਾ ਤੇ ਗੁਰੂ ਤੇ ਸਭ ਕੁਝ ਹੀ ਕਰ ਸਕਦਾ। ਚਲੋ ਬੰਦੇ ਦੀ ਜਿਹੜੀ ਸਮਰੱਥਾ ਹੈ ਬਹੁਤ ਹੋ ਸਕਦੀ ਹੈ, ਬੰਦੇ ਦੀ ਬੁੱਧੀ ਹੋ ਸਕਦੀ ਹੈ ਬਹੁਤ ਹੋ ਸਕਦੀ ਹੈ, ਬੰਦੇ ਦਾ ਧਨ ਬਹੁਤ, ਬੰਦੇ ਕੋਲ ਧਨ ਬਹੁਤ ਹੋ ਸਕਦਾ ਹੈ, ਜ਼ਮੀਨ ਬਹੁਤ ਹੋ ਸਕਦੀ ਹੈ, ਵੱਡਾ ਘਰ ਹੋ ਸਕਦਾ ਹੈ, ਵੱਡੀਆਂ ਗੱਡੀਆਂ ਹੋ ਸਕਦੀਆਂ, ਬਹੁਤ ਕੁਝ ਸਾਰਾ ਵੱਧ ਕੇ ਹੋ ਸਕਦਾ ਹੈ, ਪਰ ਗੁਰੂ ਦੀ ਸਮਰੱਥਾ ਤੱਕ ਨਹੀਂ। ਗੁਰੂ ਦੀ ਬੰਦੇ ਦੀ ਜਿਹੜੀ ਸਮਰੱਥਾ ਉਹ ਗੁਰੂ ਦੀ ਸਮਰੱਥਾ ਦੇ ਬਰਾਬਰ ਨਹੀਂ ਹੋ ਸਕਦੀ। ਗੁਰੂ ਦੀ ਸਮਰੱਥਾ ਦਾ ਤੇ ਅੰਤ ਹੀ ਨਹੀਂ। ਅਗਮ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਫਿਰ ਅਸੀਂ ਇਹ ਨਹੀਂ ਨਾ ਕਹਿ ਸਕਦੇ ਵੀ ਇਦਾਂ ਨਹੀਂ ਹੋ ਸਕਦਾ। ਇਹ ਆਪਾਂ ਵਿਚਾਰ ਕਰ ਰਹੇ ਹਾਂ, ਇਹ ਨਹੀਂ ਕਿ ਕਿਸੇ ਨੂੰ ਸੁਣਾ ਕੇ, ਇਹ ਤੇ ਗੁਰਮਤ ਦੇ ਅਨੁਸਾਰ ਗੱਲ ਹੈ ਵੀ ਤੁਧ ਬਾਝ ਸਮਰੱਥ ਕੋਈ ਨਹੀਂ, ਗੁਰੂ ਤੋਂ ਵੱਡਾ ਸਮਰੱਥ ਕੋਈ ਨਹੀਂ। ਕਿਉਂਕਿ ਮਹਾਰਾਜ ਕਹਿੰਦੇ ਸਤਿਗੁਰ ਮੇਰਾ ਸਰਬ ਪ੍ਰਤਪਾਲੇ, ਸਾਰਿਆਂ ਨੂੰ ਪਾਲਦੇ ਮਹਾਰਾਜ। ਸਤਿਗੁਰ ਮੇਰਾ ਸਰਬ ਪ੍ਰਤਪਾਲੇ, ਸਤਿਗੁਰ ਮੇਰਾ ਮਾਰਜ ਵਾਲੇ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਤਿਗੁਰ। ਸੋ ਮਹਾਰਾਜ ਨੇ ਫਿਰ ਜਿਉਂਦੇ ਕੀਤਾ, ਜਦੋਂ ਏਦਾਂ ਜਲ ਦਾ ਏਦਾਂ ਛਿੜਕਾਅ ਕੀਤਾ ਨਾ, ਜਲ ਵੀ ਛਿੜਕਾਇਆ ਤੇ ਉੱਠੋ ਕਹਿੰਦੇ, ਮਹਾਰਾਜ ਕਹਿੰਦੇ ਉੱਠੋ ਕਹਿੰਦੇ ਭਾਈ। ਵੇਖੋ ਸਿਰ ਧੜ ਨਾਲੋਂ ਅਲੱਗ ਕੀਤੇ ਐ, ਫਿਰ ਧੜ ਨਾਲ ਸਿਰ ਜੋੜੇ ਵੀ। ਖਾਲਸਾ ਪ੍ਰਗਟ ਕੀਤਾ ਮਹਾਰਾਜ ਨੇ, ਉਹ ਪ੍ਰਗਟ ਕੀਤਾ ਜਿਹੜਾ ਕਦੀ ਨਹੀਂ ਮਰ ਸਕਦਾ। ਆਖੋ ਸਤਨਾਮ।
ਵਾਹਿਗੁਰੂ।
ਨਾਮ ਰਹਿਓ ਅਮਰ ਕਰ ਦਿੱਤਾ, ਅਮਰ ਹਮੇਸ਼ਾ ਲਈ।
ਸਾਧੂ
ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ।
ਸਹਾਇ।
ਇਹ ਸਦਾ ਹੀ ਗੁਰੂ ਦੀ ਸਹਾਇਤਾ, ਗੁਰੂ ਦੀ ਕਿਰਪਾ ਇਦਾਂ ਹੀ ਬਣੀ ਰਹਿਣੀ। ਖਾਲਸਾ ਤੇ ਇਦਾਂ ਹੀ ਰਹਿਣਾ, ਖਾਲਸਾ ਨਹੀਂ ਮੁੱਕ ਸਕਦਾ। ਖਾਲਸੇ ਨੂੰ ਮੁਕਾਉਣ ਵਾਲੇ ਮੁੱਕੇ ਸੀ। ਸਮੇਂ ਸਮੇਂ ਅਨੁਸਾਰ ਹਕੂਮਤ ਨੇ ਗੁਰੂ ਦੇ ਨਾਲ, ਗੁਰੂ ਦੇ ਘਰ ਨਾਲ ਜੇ ਨਫ਼ਰਤ ਕੀਤੀ, ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਆਪ ਹੀ ਖਤਮ ਹੋ ਗਏ ਸੀ। ਗੁਰੂ ਨਹੀਂ, ਗੁਰੂ ਦਾ ਘਰ ਦਰ ਨਹੀਂ, ਗੁਰੂ ਦਾ ਘਰ, ਗੁਰੂ ਦਾ ਖਾਲਸਾ ਨਹੀਂ ਖਤਮ ਹੋ ਸਕਦਾ, ਇਹ ਨਹੀਂ ਮੁੱਕ ਸਕਦਾ। ਸੋ ਮਹਾਰਾਜ ਨੇ ਫਿਰ ਉਸ ਵੇਲੇ ਉਹਨਾਂ ਨੂੰ ਜਿਉਂਦੇ ਕੀਤਾ ਹੈ। ਉੱਠੋ ਕਹਿੰਦੇ, ਮਿਰਤਕ ਕੋ ਜਵਾਲਨ ਹਾਰ, ਜਿਉਂਦੇ ਕਰ ਦਿੱਤਾ ਸੀ। ਉੱਠ ਗਏ ਪੰਜੇ। ਫਿਰ ਮਹਾਰਾਜ ਨੇ ਜਿਹੜੇ ਕਕਾਰ ਫਿਰ ਉਸ ਵੇਲੇ ਬਖਸ਼ੇ, ਬਾਟਾ ਖੰਡਾ ਗਿਆ ਸੀ ਘੜੂਏ ਨਗਰ ਤੋਂ, ਅੱਜ ਵੀ ਬਣਦੇ ਹਨ ਉੱਥੇ ਸਰਬ ਲੋਹ ਦੇ ਬਾਟੇ ਭਾਂਡੇ ਬਣਦੇ ਹਨ। ਉੱਥੋਂ ਫਿਰ ਗਿਆ ਸੀ ਸਰਬ ਲੋਹ ਦਾ ਬਾਟਾ, ਸਰਬ ਲੋਹ ਦਾ ਖੰਡਾ।
ਫਿਰ ਮਹਾਰਾਜ ਨੇ ਕਕਾਰ ਪਵਾਏ ਸੀ, ਕਸ਼ਹਿਰਾ ਪਵਾਇਆ, ਕੜਾ ਪਵਾਇਆ, ਕਿਰਪਾਨ ਪਾਈ ਪਵਾਈ ਹੈ, ਕੰਘਾ ਦਿੱਤਾ, ਕੰਘਾ ਬਖਸ਼ਿਆ, ਕਕਾਰ ਬਖਸ਼ੇ। ਤੇ ਕੇਸ ਸਿਰ ਤੇ ਹੁਣ ਜੂੜਾ ਕੇਸ ਹੈ ਤੇ ਉਹਦੇ ਤੇ ਦਸਤਾਰ ਜਿਹੜੀ ਫਿਰ ਆਪਾਂ ਕੇਸ ਕੀ ਕਹਿ ਦਿੰਦੇ ਆ। ਕਸ਼ਹਿਰਾ, ਕੜਾ, ਕਿਰਪਾਨ, ਕੰਘਾ, ਕੇਸ ਕੀ, ਕੇਸ ਪੰਜ ਇਹ ਕਕਾਰ ਗੁਰੂ ਸਾਹਿਬ ਨੇ ਬਖਸ਼ੇ ਹਨ। ਫਿਰ ਮਹਾਰਾਜ ਅੰਮ੍ਰਿਤ ਤਿਆਰ ਕਰਨ ਲੱਗੇ। ਸਰਬਲੋਹ ਦਾ ਬਾਟਾ, ਸਰਬਲੋਹ ਦਾ ਖੰਡਾ, ਵਿੱਚ ਜਲ ਪਾਇਆ, ਵਿੱਚ ਪਤਾਸੇ ਪਾਏ। ਜਿੱਥੇ ਮਹਾਰਾਜ ਨੇ ਪੰਜ ਸਿੱਖ ਬੁਲਾ ਕੇ ਪੰਜ ਸਿੱਖਾਂ ਦੇ ਸਿਰ ਧੜ ਨਾਲ ਵੱਖ ਕੀਤੇ ਸੀ, ਉੱਥੇ ਹੁਣ ਕਹਿੰਦੇ ਪੰਜ ਚੀਜ਼ਾਂ ਫਿਰ ਇਕੱਠੀਆਂ ਹੋਈਆਂ। ਬਾਟਾ ਹੋਇਆ, ਸਰਬਲੋਹ ਦਾ ਖੰਡਾ ਹੋਇਆ, ਜਲ ਹੋਇਆ, ਪਤਾਸੇ ਹੋਏ ਤੇ ਪੰਜਵੇਂ ਮਹਾਰਾਜ ਆਪ ਹੋਏ। ਤੇ ਫਿਰ ਪੰਜ ਬਾਣੀਆਂ ਵੀ ਪੜ੍ਹੀ, ਜਪਜੀ ਸਾਹਿਬ, ਜਾਪ ਸਾਹਿਬ, ਤੁਵੈ ਪ੍ਰਸਾਦ ਸਵਈ, ਚੌਪਈ ਸਾਹਿਬ, ਆਨੰਦ ਸਾਹਿਬ, ਪੰਜ ਬਾਣੀਆਂ ਦਾ ਜਾਪ ਪਾਠ ਕੀਤਾ ਮਹਾਰਾਜ ਨੇ। ਅੰਮ੍ਰਿਤ ਤਿਆਰ ਕਰਦੇ ਹਨ, ਅੰਮ੍ਰਿਤ ਤਿਆਰ ਕਰਦੇ ਨੇ ਮਹਾਰਾਜ। ਉਹ ਅੰਮ੍ਰਿਤ, ਉਹ ਬਾਣੀ ਦੀ ਤਾਕਤ ਉਸ ਅੰਮ੍ਰਿਤ ਵਿੱਚ ਅੰਮ੍ਰਿਤ ਭਰ ਦਿੱਤਾ, ਅੰਮ੍ਰਿਤ ਵਿੱਚ ਅੰਮ੍ਰਿਤ ਮਿਲਿਆ। ਵੇਖੋ ਸਾਧ ਸੰਗਤ ਕਿ ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ। ਜੇ ਪੜ੍ਹਦੇ ਵੀ ਜਿਉ ਪਾਣੀ ਸੰਗ ਪਾਣੀ, ਕਿ ਮਹਾਰਾਜ ਦੇ ਵਿੱਚ ਲੀਨ ਹੋਣ ਦੀ ਗੱਲ ਹੈ ਨਾ, ਏਦਾਂ ਹੀ ਗੁਰਬਾਣੀ ਨੂੰ ਮਹਾਰਾਜ ਨੇ ਵਿੱਚ ਲੀਨ ਕੀਤਾ ਹੈ। ਉਸ ਜਲ ਵਿੱਚ, ਉਸ ਪਤਾਸਿਆਂ ਵਿੱਚ, ਉਹ ਬਾਣੀ ਦੀ ਅੰਮ੍ਰਿਤ, ਉਹ ਤਾਕਤ ਜਿਹੜੀ ਬਾਣੀ ਦੀ ਉਹਦੇ ਵਿੱਚ ਭਰੀ ਹੈ, ਸ਼ਬਦ ਦੀ ਤਾਕਤ ਵਿੱਚ ਭਰੀ ਹੈ, ਗੁਰਬਾਣੀ ਦੀ ਤਾਕਤ ਵਿੱਚ ਭਰੀ ਉਹਦੇ। ਫਿਰ ਮਹਾਰਾਜ ਕਹਿੰਦੇ ਭਾਈ ਅੰਮ੍ਰਿਤ ਤਿਆਰ ਕਰਕੇ ਛਕਾਉਂਦੇ ਨੇ, ਪੰਜ ਚੂਲੇ ਮੁਖ ਵਿੱਚ, ਫਿਰ ਨੇਤਰਾਂ 'ਚ, ਫਿਰ ਸੀਸ ਵਿੱਚ, ਤੇ ਕਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ, ਏਦਾਂ ਕਹਿੰਦੇ ਮਹਾਰਾਜ, ਕਹੋ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਹੋ ਭਾਈ। ਏਦਾਂ ਜਦੋਂ ਮਹਾਰਾਜ ਪੰਜ ਚੂਲੇ ਮੁਖ 'ਚ, ਨੇਤਰਾਂ 'ਚ, ਸੀਸ 'ਚ ਪਾਉਂਦੇ, ਆਪਾਂ ਅੰਮ੍ਰਿਤ ਛਕਿਆ ਜਦੋਂ, ਏਦਾਂ ਹੀ ਅੰਮ੍ਰਿਤ ਦੀ ਦਾਤ ਆਪਾਂ ਨੂੰ ਮਿਲੀ। ਸੋ ਮਹਾਰਾਜ ਨੇ ਕਿਰਪਾ ਕੀਤੀ, ਫਿਰ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾ ਕੇ ਫਿਰ ਮਹਾਰਾਜ ਕਹਿੰਦੇ ਹੁਣ ਤੁਹਾਡੇ ਨਾਮਾਂ ਨਾਵਾਂ ਦੇ ਪਿੱਛੇ ਸਿੰਘ ਲੱਗੇਗਾ, ਨਾਮ ਦੇ ਪਿੱਛੇ, ਨਾਂ ਦੇ ਪਿੱਛੇ ਕਹਿੰਦੇ ਸਿੰਘ ਲੱਗੇਗਾ। ਕਹਿੰਦੇ ਭਾਈ ਹੁਣ ਕਹਿੰਦੇ ਭਾਈ ਦਇਆ ਰਾਮ ਨਹੀਂ, ਹੁਣ ਭਾਈ ਦਇਆ ਸਿੰਘ ਜੀ ਬਣ ਗਏ। ਹੁਣ ਭਾਈ ਧਰਮ ਚੰਦ ਨਹੀਂ, ਹੁਣ ਕਹਿੰਦੇ ਭਾਈ ਧਰਮ ਸਿੰਘ ਜੀ ਬਣ ਗਏ। ਹੁਣ ਭਾਈ ਹਿੰਮਤ ਰਾਏ, ਭਾਈ ਮੋਹਕਮ ਚੰਦ ਨਹੀਂ, ਹੁਣ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਚੰਦ ਨਹੀਂ, ਭਾਈ ਸਾਹਿਬ ਹੁਣ ਸਿੰਘ ਜੀ ਬਣ ਗਏ। ਆਖੋ ਸਤਨਾਮ ਹੁਣ ਸਿੰਘ ਜੀ ਬਣ ਗਏ।
ਸ਼੍ਰੀ ਵਾਹਿਗੁਰੂ।
ਮਹਾਰਾਜ ਨੇ ਅੰਮ੍ਰਿਤ ਛਕਾ ਉਹ ਖਾਲਸੇ ਨੂੰ ਗੁੜਤੀ ਬਖਸ਼ੀ। ਕੈਸੀ ਕਿਰਪਾ, ਕੈਸੀ ਮਿਹਰ, ਕੈਸਾ ਆਨੰਦ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ
ਪਰਮਾਤਮਾ ਕੀ ਮੌਜ।
ਉਹਦੀ ਮੌਜ 'ਚ ਪ੍ਰਗਟਿਆ, ਉਹਦੀ ਮੌਜ ਵਿੱਚ ਖਾਲਸਾ ਪ੍ਰਗਟ ਹੋਇਆ। ਸੋ ਮਹਾਰਾਜ ਨੇ ਆਖਿਆ, ਲਓ ਹੁਣ ਸਾਨੂੰ ਵੀ ਅੰਮ੍ਰਿਤ ਛਕਾਓ। ਇੱਥੇ ਗੁਰੂ ਤੇ ਚੇਲੇ ਦੀ ਅਵਸਥਾ ਆ ਗਈ। ਗੁਰੂ ਤੇ ਚੇਲੇ ਦੀ ਅਵਸਥਾ, ਜਿੱਥੇ ਗੁਰੂ ਨੇ ਆਪਣੇ ਸਿੱਖਾਂ ਨੂੰ ਅੰਮ੍ਰਿਤ ਛਕਾਇਆ, ਅੱਜ ਗੁਰੂ ਜੀ ਉੱਥੇ ਆਪਣੇ ਸਿੱਖਾਂ ਤੋਂ ਆਪ ਅੰਮ੍ਰਿਤ ਦੀ ਦਾਤ ਮੰਗਦੇ। ਉੱਥੇ ਮਹਾਰਾਜ ਅੰਮ੍ਰਿਤ ਦੀ ਦਾਤ ਮੰਗਦੇ, ਕਹਿੰਦੇ ਸਾਨੂੰ ਵੀ ਭਾਈ ਅੰਮ੍ਰਿਤ ਛਕਾਓ, ਅੰਮ੍ਰਿਤ ਦੀ ਦਾਤ ਕਹਿੰਦੇ ਸਾਨੂੰ ਵੀ ਦਿਓ। ਤੇ ਸਾਧ ਸੰਗਤ ਫਿਰ ਮਹਾਰਾਜ ਅੰਮ੍ਰਿਤ ਜਦੋਂ ਮੰਗਦੇ ਆ ਤੇ ਖਾਲਸਾ ਕਈ ਖਾਲਸੇ ਮਹਾਰਾਜ ਦੇ ਪੰਜ ਪਿਆਰੇ ਸਾਹਿਬਾਨ ਉਹ ਕਹਿੰਦੇ ਨੇ, ਕਹਿੰਦੇ ਮਹਾਰਾਜ ਫਿਰ ਤੁਸੀਂ ਕੁਝ ਦਿਓਗੇ ਸਾਨੂੰ? ਅਸੀਂ ਕਹਿੰਦੇ ਜਿਵੇਂ ਤੁਸੀਂ ਸਿਰ ਮੰਗਿਆ ਸੀ, ਅਸੀਂ ਸਿਰ ਸਿਰ ਦਿੱਤੇ ਆ। ਕਹਿੰਦੇ ਮਹਾਰਾਜ ਫਿਰ ਤੁਸੀਂ ਵੀ ਕੁਝ ਦਿਓ। ਮਹਾਰਾਜ ਕਹਿੰਦੇ ਤੁਸੀਂ ਦੱਸੋ ਅਸੀਂ ਕੀ ਦਈਏ, ਅਸੀਂ ਇਸ ਅੰਮ੍ਰਿਤ ਬਦਲੇ ਕੀ ਦੇ ਸਕਦੇ ਹਾਂ? ਖਾਲਸਾ ਜੀ ਤੁਸੀਂ ਮੰਗੋ ਤੇ ਸਹੀ, ਉਹੀ ਹਾਜ਼ਰ ਕਰੀਏ, ਉਹੀ ਹਾਜ਼ਰ ਕਰੀਏ। ਕਹਿੰਦੇ ਤੁਸੀਂ ਮੰਗੋ ਤੇ ਸਹੀ। ਕਹਿੰਦੇ ਕਹਿੰਦੇ ਮਹਾਰਾਜ ਜੋ ਮੰਗਾਂਗੇ, ਪਰ ਮਹਾਰਾਜ ਹੁਣ ਸਿਰ ਤੇ ਕਹਿੰਦੇ ਅਸੀਂ ਦੇ ਹੀ ਦਿੱਤੇ ਹੈ। ਜੇ ਹੁਣ ਅਸੀਂ ਕਹੀਏ ਵੀ ਸਿਰ ਦਿਓ ਤੇ ਸਿਰ ਤੇ ਕਹਿੰਦੇ ਅਸੀਂ ਦੇ ਹੀ ਦਿੱਤੇ ਹੈ। ਫਿਰ ਮਹਾਰਾਜ ਤੁਸੀਂ ਕੋਈ ਹੁਣ ਸਿਰ ਨਾ ਦਿਓ, ਤੁਸੀਂ ਕੋਈ ਹੋਰ ਦਾਤ ਦਿਓ। ਸਿਰ ਨਾ ਦਿਓ, ਕੋਈ ਹੋਰ ਦਾਤ ਦਿਓ। ਮਹਾਰਾਜ ਕਹਿੰਦੇ ਕਹਿੰਦੇ ਜੇ ਸਿਰ ਨਹੀਂ ਮਨਜ਼ੂਰ ਤੇ ਮੇਰਾ ਸਰਬੰਸ ਤੇ ਮਨਜ਼ੂਰੀ ਆ। ਜੇ ਕਹਿੰਦੇ ਸਿਰ ਨਹੀਂ ਮਨਜ਼ੂਰ, ਫਿਰ ਮੇਰਾ ਪਰਿਵਾਰ ਤੇ ਮਨਜ਼ੂਰੀ ਹੈ। ਜਿੱਥੇ ਤੁਸੀਂ ਅੰਮ੍ਰਿਤ ਬਦਲੇ ਆਪਣੇ ਸਿਰ ਦਿੱਤੇ, ਖਾਲਸਾ ਜੀ ਅੱਜ ਬਚਨ ਕਰਦਾ ਹੈ, ਇਸ ਅੰਮ੍ਰਿਤ ਬਦਲੇ ਆਉਣ ਵਾਲੇ ਸਮੇਂ 'ਚ ਸਾਰਾ ਸਰਬੰਸ ਹੀ ਵਾਰ ਦਿਆਂ। ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਹੀ ਵਾਰ ਦਿਆਂ। ਕਿ ਮਹਾਰਾਜ ਕਹਿਣੀ ਕਰਨੀ ਦੇ ਪੂਰੇ। ਹੈਰਾਨ ਹੋ ਜੀਦਾ ਕਿ ਅਸੀਂ ਕਹਿ ਜਾਂਦੇ ਹਾਂ, ਰਹਿ ਵੀ ਜਾਂਦੇ ਹਾਂ, ਕਹਿ ਜਾਂਦੇ ਹਾਂ, ਰਹਿ ਜਾਂਦੇ ਹਾਂ, ਪਰ ਮਹਾਰਾਜ ਨੇ ਕਿਹਾ ਤੇ ਮਹਾਰਾਜ ਨੇ ਕੀਤਾ, ਕਰਿਆ, ਕਰਕੇ ਵਿਖਾਇਆ। ਮਹਾਰਾਜ ਕਿਹਾ ਵੀ ਭਾਈ ਅੰਮ੍ਰਿਤ ਛਕਾਵਾਂਗੇ ਤੇ ਫਿਰ ਛਕਾਇਆ ਵੀ ਮਹਾਰਾਜ।
ਕਿਹਾ ਸੀ ਵੀ ਅੰਮ੍ਰਿਤ ਛਕਾਵਾਂਗੇ, ਫਿਰ ਛਕਾਇਆ। ਮਹਾਰਾਜ ਨੇ ਕਿਹਾ ਸਰਬੰਸ ਵਾਰਾਂਗੇ, ਵਾਰਿਆ ਵੀ। ਕਿਹਾ ਸੀ ਧਰਮ ਦੀ ਰੱਖਿਆ ਕਰਨ ਵਾਸਤੇ ਸਨਾਤਨ ਮਤ ਦੀ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਵੱਡੋ ਕਲੂ ਮੈਂ ਸਾਕਾ ਸਾਧਨ ਹੇਤ ਤੀ ਜਿਨ ਕਰੀ ਸੀਸ ਦੀਆ ਪਰ ਸੀਸ ਨਾ ਉਚਰੀ ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਸਿਰ ਨਾ ਦੀਆ। ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਨੂੰ ਵੀ ਤੋਰਿਆ, ਕਿਹਾ ਸੀ ਵੀ ਤੁਸੀਂ ਜਾਓ, ਜੋ ਕਿਹਾ ਮਹਾਰਾਜ ਨੇ ਉਹ ਕਰਕੇ ਵਿਖਾਇਆ। ਸੋ ਇਸ ਕਰਕੇ ਵਾਹਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਾਧ ਸੰਗਤ ਜੀ ਬਹੁਤ ਵੱਡੀ ਕੁਰਬਾਨੀ ਮਹਾਰਾਜ ਦੀ, ਬਹੁਤ ਬਹੁਤ ਵੱਡੇ ਵੱਡੇ ਪਰਉਪਕਾਰ ਨੇ ਉਹਨਾਂ ਦੇ, ਦੇਣ ਨਹੀਂ ਦੇ ਸਕਦੇ ਆਪਾਂ, ਕਰਜ਼ਾ ਨਹੀਂ ਲਾਹ ਹੋਣਾ ਮਹਾਰਾਜ ਦਾ, ਕਦੇ ਵੀ ਨਹੀਂ ਲਾਹ ਹੋਣਾ। ਅਸੀਂ ਤੇ ਆਪਾਂ ਤੇ ਸ਼ੁਕਰ ਹੀ ਕਰ ਸਕਦੇ ਹਾਂ, ਬਾ ਮਹਾਰਾਜ ਸ਼ੁਕਰ ਹੈ ਤੁਹਾਡਾ, ਤੁਸੀਂ ਇੰਨੀ ਕਿਰਪਾ ਕੀਤੀ, ਤੁਸੀਂ ਸਾਨੂੰ ਆਪਣੀ ਗੋਦ 'ਚ ਬਿਠ- ਬਿਠਾ ਲਿਆ, ਕਿੱਡਾ ਸ਼ੁਕਰ ਹੈ। ਨਹੀਂ ਤੇ ਅੱਜ ਦੇ ਸਮੇਂ 'ਚ ਆਪਾਂ ਜੇ ਹੁਣ ਸੋਚ ਕੇ ਵੇਖੀਏ ਵੀ ਅੱਜ ਦੇ ਸਮੇਂ 'ਚ ਸੰਗਤ 'ਚ ਬਹਿਣਾ ਬੜਾ ਔਖਾ। ਅੱਜ ਦੇ ਸਮੇਂ ਵਿੱਚ ਕੰਨਾਂ ਨਾਲ ਸੁਣਨਾ ਗੁਰਬਾਣੀ ਨੂੰ, ਕੀਰਤਨ ਨੂੰ, ਸਰੀਰ ਕਰਕੇ ਬਹਿਣਾ ਇਹ ਬੜਾ ਔਖਾ ਹੈ, ਕਿਉਂਕਿ।